ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ YouTube KINGRA DAIRY FARM ਤੇ। ਇਦਾਂ ਦੀ ਵੀਡੀਓ ਬਣਵਾਉਣ ਵਾਸਤੇ ਮੇਰੇ ਨਾਲ ਕੰਟੈਕਟ ਕਰੋ ਜੀ 9501634323, 9501634323। ਅੱਜ ਆਪਾਂ ਪਿੰਡ ਭਾਈਰੂਪਾ ਮੰਡੇਰਾਂ ਦੇ ਅਗਵਾੜ ਚੋਂ ਬਾਈ ਰਹਿੰਦੇ ਆ ਖੇਤਾਂ ਦੇ ਵਿੱਚ, ਇਹਨਾਂ ਕੋਲ ਪਹੁੰਚੇ ਆ। ਆਹ ਟਰੈਕਟਰ ਵਿਕਾਊ ਆ ਬਾਈ ਉਹਨਾਂ ਦਾ, ਮਹਿੰਦਰਾ ਬੀ 275 ਖੱਟੇ ਰਿੰਮਾਂ ਵਾਲਾ DI tractor ਬਹੁਤ ਵਧੀਆ। ਬਾਕੀ ਵੀਰ ਤੋਂ ਜਾਣਕਾਰੀ ਲੈ ਕੇ ਦੱਸਦੇ ਆ। ਟਾਇਰ ਦੇਖ ਲਓ 30-40% ਹੈਗੇ ਆ। ਬਾਈ ਇੱਥੇ ਆ ਜਾ ਸਾਹਮਣੇ ਜੇ। ਪਹਿਲਾਂ ਤਾਂ ਆਪਣਾ ਨਾਮ ਤੇ ਐਡਰੈਸ ਬੋਲ ਦਿਓ ਪੂਰਾ।
ਜਸਵੰਤ ਸਿੰਘ।
ਹਾਂਜੀ, ਮਾੜਾ ਉੱਚੀ ਬੋਲੋ।
ਜਸਵੰਤ ਸਿੰਘ।
ਸਨ ਆਫ
ਸਦਾਗਰ ਸਿੰਘ।
ਮੰਡੇਰ।
ਹਾਂਜੀ।
ਇੱਥੇ ਤੁਹਾਨੂੰ ਆਉਂਦਾ ਕੀ ਕਹਿ ਕੇ ਬੁਲਾਉਂਦੇ ਆ?
ਇੱਥੇ ਕਾਲਾ ਕਹਿ ਕੇ ਬੁਲਾਉਂਦੇ ਜੀ ਊਂ ਗੁਆੜ ਚ।
ਹਾਂਜੀ।
ਤੇ ਊਂ ਪੱਕਾ ਨਾਂ ਜਸਵੰਤ ਸਿੰਘ ਆ ਜੀ।
ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਆ ਹਨਾ?
ਹਾਂਜੀ।
ਪਿੰਡ ਭਾਈਰੂਪਾ।
ਹਾਂਜੀ।
ਤੇ ਇੱਥੇ ਆਪਣੇ ਹਾਂਜੀ।
ਵਿਪਨ ਦੇ ਸੇਲਰ ਕੋਲੇ। ਉੱਥੋਂ ਸਿੱਧੀ ਪਹੀ ਜਾਂਦੀ ਹੈ ਜੀ।
ਆਪਣੇ ਘਰ ਨੂੰ।
ਹਾਂਜੀ।
ਹਾਂਜੀ, ਇੱਥੇ ਤਿੰਨ ਚਾਰ ਘਰ ਖੇਤਾਂ ਦੇ ਵਿੱਚ ਬੈਠੇ ਆ।
ਹਾਂਜੀ।
ਤੇ ਭਾਈਰੂਪੇ ਤੋਂ ਜੇ ਆਪਾਂ ਘੰਡਾ ਬਨਾ ਢਵਾਲੀ ਰੋਡ ਨੂੰ ਪਹੁੰਚ ਜਾਵਾਂਗੇ ਨਾ, ਵਿਪਨ ਦਾ ਸੈਲਰ ਆਉਂਦਾ ਡਰੇਨ ਦੇ ਉੱਪਰ, ਉੱਥੋਂ ਸਿੱਧੀ ਪਹੀ ਬਾਈ ਜੀ ਉਹਨਾਂ ਦੇ ਖੇਤ ਨੂੰ ਆਉਂਦੀ ਆ। ਸਿਰੇ ਤੇ ਆ ਕੇ ਦੋ ਘਰ ਆ, ਦੋਨਾਂ ਘਰਾਂ ਦੇ ਵਿੱਚੋਂ ਇੱਕ ਘਰ ਬਾਈ ਜੀ ਜਸਵੰਤ ਸਿੰਘ ਜੀ ਦਾ। ਇਹ ਟਰੈਕਟਰ ਆਪਣਾ ਕਿਹੜਾ ਮਾਡਲ ਹੈ ਜੀ?
80 ਹੈ, 80 ਹੈ।
87 ਮਾਡਲ ਹੈ ਨਾ?
80, ਹਾਂ।
87 ਮਾਡਲ ਆ, ਛਤਰੀ ਛਤਰੀ ਲੱਗੀ ਆ ਸਾਰਾ ਕੁਛ। ਤੇ ਇੰਜਨ ਦਾ ਕੰਮ ਹੋਇਆ ਜੀ?
ਹਾਂਜੀ, ਫੁੱਲ ਜੀ, ਸਾਰਾ ਓਕੇ ਹੈ ਜੀ।
ਤੇ ਹੋਰ ਕਰੈਂਕ ਕਰੌਂਕਾਂ ਦਾ ਓਕੇ ਸਾਰਾ ਕੁਛ?
ਸਭ ਜੀ ਇੱਕੋ। ਹਾਂਜੀ।
ਬਾਕੀ ਸਾਰਾ ਕੰਮ ਹੋਇਆ ਬਾਈ ਜੀ ਉਹਨਾਂ ਦਾ ਕਹਿੰਦੇ।
ਡੰਡਾ ਮਗਰ ਹੈ ਜੀ ਪਾਇਆ ਵਾ।
ਹਾਂਜੀ।
ਡਰਾਈਵਰ ਹੈ ਨਹੀਂ ਜੀ।
ਤੇ ਹਲ ਵਗੈਰਾ ਹੈਗਾ?
ਹਲ ਵਗੈਰਾ ਤਾਂ ਵੇਚਦੇ ਨਹੀਂ ਜੀ।
ਠੀਕ ਆ, ਟਰੈਕਟਰ ਇਕੱਲਾ ਵੇਚਣਾ।
ਹਾਂਜੀ, ਇਕੱਲਾ ਟਰੈਕਟਰ ਵੇਚਣਾ।
ਤੇ ਇੱਥੇ ਓਕੇ ਮਾੜਾ ਸਟਾਰਟ ਕਰਕੇ ਦਿਖਾਓ।
ਦੇਖੋ ਜੀ, ਕਰ ਦੇ ਬੰਦ। ਰੇਸ ਵਗੈਰਾ ਦੇ ਕੇ ਦਿਖਾ ਤੁਹਾਨੂੰ ਵੀ ਭੋਰਾ ਵੀ ਕਿਸੇ ਵੀ ਕਿਸਮ ਦੀ ਧੂੰਆਂ ਨਹੀਂ ਦਿਖਾਉਂਦਾ ਹੈਗਾ। ਬਾਈ ਜੀ ਕਹਿੰਦੇ ਇੰਜਣ ਦਾ ਕੰਮ ਹੋਏ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਇਹਨੂੰ 1.5 ਸਾਲ ਹੋ ਗਿਆ ਕੰਮ ਹੋਏ ਨੂੰ।
1.5 ਸਾਲ ਹੋ ਗਿਆ।
ਹਾਂ।
ਤੇ ਬਾਕੀ ਕਰੈਂਕ ਕੁਰਕ ਸਾਰਾ ਹੋਇਆ ਵਾ?
ਹਾਂਜੀ, ਸਭ ਇਸੇ ਦਾ, ਮੂਹਰਲੇ ਦਾ, ਮਗਰਲੇ ਦਾ ਅੱਡੋ ਅੱਡ ਵਾਇਰਿੰਗ ਕਿਹੜੇ ਸੀਗੇ, ਸਾਰਿਆਂ ਸੀਲਾਂ ਸੁਲਾਂ ਪਵਾਈਆਂ ਹੋਈਆਂ, ਕਿਤੋਂ ਲੀਕ ਨਹੀਂ ਜੀ ਪੂਰਾ ਵੀ।
ਹਾਂਜੀ। ਤੇ ਹਾਂ, ਲੀਕਿੰਗ ਤਾਂ ਹੈ ਨਹੀਂ, ਦੇਖ ਲਓ ਬਿਲਕੁਲ ਸਾਫ਼ ਪਿਆ ਜੀ। ਦੂਜੀ ਸਾਈਡ ਵੀ ਦਿਖਾ ਦਿੰਦੇ ਆ ਤੁਹਾਨੂੰ। ਬਾਕੀ ਓਰੀਜਨਲ ਰੰਗ ਆ, ਕੋਈ ਰੰਗ ਵਗੈਰਾ ਨਹੀਂ ਕਰਾਇਆ ਬਾਈ ਦਾ।
ਤੇ
ਸਫਾਈ ਥੋੜੀ ਜਿਹੀ ਬਹੁਤ ਘੱਟ ਹੀ ਚੱਲਿਆ ਵਾ, ਦੇਖੋ ਕਿਤੇ ਵੀ ਲੀਕਿੰਗ ਸ਼ੀਕਿੰਗ ਹੈ ਨਹੀਂ। ਹੋਰ ਪਿਛਲੇ ਹਿੱਸੇ ਦੇ ਵਿੱਚ ਥੋੜ੍ਹਾ ਆਪਾਂ ਨੂੰ ਲਿਫਟ ਲੁਫਟ ਓਕੇ ਜੀ?
ਹਾਂਜੀ, ਜਮਾ ਓਕੇ।
ਦੇਖੋ ਸਭ ਕੁਛ ਠੀਕ ਆ। ਤੇ ਇਹਦਾ ਲੈਣ ਦੇਣ ਦਾ ਰੇਟ ਕਿੰਨਾ ਕਰੋਗੇ?
ਇਹਨਾਂ ਦਾ ਜੀ 1,10,000 ਰੁਪਇਆ ਜੀ।
ਇਹਦੇ ਚ ਮਾਣ ਤਾਨ ਹੋ ਜੂ?
ਹਾਂਜੀ, ਕਰ ਦਾਂਗੇ ਮਾਣ ਤਾਨ।
ਹਾਂਜੀ, ਬਾਈ ਜੀ ਨੇ ਜਾਇਜ਼ ਹੀ ਰੇਟ ਮੰਗਿਆ। ਤੇ ਜਾਣੇ ਤੁਹਾਨੂੰ ਵੀ ਦੱਸੇ ਦੁਬਾਰਾ ਦੱਸ ਦਿੰਦੇ ਆ ਇੱਕ ਵਾਰੀ ਫੇਰ ਆਪਾਂ ਵੀ ਜਿਹੜਾ ਰੰਗ ਆ ਨਾ ਓਰੀਜਨਲ ਆ, ਰੰਗ ਨਹੀਂ ਹੈ ਵਾ, ਸਾਫ਼ ਹੀ ਇੰਨਾ। ਤੇ ਇੰਜਣ ਦਾ ਕੰਮ ਹੋਇਆ ਵਾ, ਬੈਟਰੀ ਬੂਟਰੀ ਨਵਾਂ ਰੱਖਿਆ ਬਾਈ ਉਹਨਾਂ ਦਾ ਸਾਰਾ, ਕਹਿੰਦੇ ਉਦੋਂ ਜਦੋਂ ਕੰਮ ਕਰਾਇਆ ਨਾ ਸਾਰਾ ਟੋਟਲ ਕੰਮ ਕਰਾਇਆ ਸੀ ਇਹਦਾ।
ਹਾਂ, ਬੈਟਰੀ ਇੱਥੇ ਹੀ ਰੱਖੀ ਹੈਗੀ, ਖੋਲ ਕੇ ਵਿਖਾ ਦਿੰਦਾ, ਜਮਾ ਓਕੇ ਆ।
ਹਾਂਜੀ ਹਾਂਜੀ। ਨਟ ਲੱਗਿਆ ਬੈਟਰੀ ਦੇ ਟੋਪੇ ਚ?
ਨਟ ਲੱਗਿਆ।
ਚਲੋ ਰਹਿਣ ਦਿਓ, ਕੋਈ। ਆਹ ਦੇਖੋ ਜੀ, ਬੈਟਰੀ ਵੀ ਸਾਫ਼ ਸੁਥਰੀ ਪਈ ਹੈ। ਯਾਨੀ ਕਿਸੇ ਵੀ ਕਿਸਮ ਦੀ ਕੋਈ ਤੁਹਾਨੂੰ ਸਾਲ ਦੋ ਸਾਲ ਪੰਜੀ ਲਾਉਣ ਦੀ ਲੋੜ ਨਹੀਂ। ਟਾਇਰ ਵੀ ਹਲੇ ਵਧੀਆ ਪਏ ਆ ਅਗਲੇ ਪਿਛਲੇ। ਬਾਕੀ ਇੰਜਣ ਦਾ ਕੰਮ ਹੋਇਆ, ਸੀਲਾਂ ਸੂਲਾਂ ਸਾਰਾ ਟੋਟਲ, ਬੈਟਰੀ ਬੂਟਰੀ ਰੱਖਿਆ ਨਵਾਂ। ਤੇ ਬਾਈ ਨੇ ਰੇਟ ਵੀ ਜਾਇਜ਼ ਰੱਖਿਆ। ਨੰਬਰ, ਮੋਬਾਈਲ ਨੰਬਰ ਕਿੰਨਾ ਆਪਣਾ ਯਾਦ ਹੈ ਤੁਹਾਡੇ? ਉਹ ਬੋਲ ਦਿਓ ਜਿਹੜਾ ਯਾਦ ਆ।
9685 ਜੀ।
99685।
ਹਾਂਜੀ।
ਹਾਂਜੀ।
69970 ਜੀ।
69970, ਦੋ ਨੰਬਰ ਆ ਬਾਈ ਦੇ, ਦੂਜਾ ਵੀ ਲਾਵਾਂਗੇ। ਤੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਆਪਣੀ ਲੋਕੇਸ਼ਨ ਦਾ ਪਤਾ ਕਰੋ ਤੇ ਰੇਟ ਮੁਕੱਰਰ ਕਰਕੇ ਆਪਣਾ ਤੇ ਕੋਲੇ ਆ ਕੇ ਸਟਾਰਟ ਵਗੈਰਾ ਕਰਕੇ ਬਾਹ ਕੇ ਲੈ ਕੇ ਜਾਓ। ਤੇ ਵੈਸੇ ਤਾਂ ਬਾਈ ਤਸੱਲੀ ਦਿੰਦੇ ਆ, ਅੰਮ੍ਰਿਤ ਛਕਿਆ ਵਾ, ਕਿਸੇ ਵੀ ਕਿਸਮ ਦਾ ਝੂਠ ਨਹੀਂ ਬੋਲਦੇ, ਅੰਮ੍ਰਿਤਧਾਰੀ ਬੰਦੇ ਆ। ਫਿਰ ਵੀ ਆਪਣਾ ਫਰਜ਼ ਬਣਦਾ ਪੈਸੇ ਲਾਉਣੇ ਆ, ਤੇ ਕੋਲੇ ਆ ਕੇ ਬਾਹ ਕੇ ਸਟਾਰਟ ਕਰਕੇ ਸਾਰੀ ਤਸੱਲੀ ਕਰਕੇ ਖਰੀਦੋ। ਤੇ ਵੈਸੇ ਰੇਟ ਵੀ ਬਹੁਤ ਜਾਇਜ਼ ਮੰਗਿਆ ਬਾਈ ਜੀ ਨੇ, ਇਹ 'ਚ ਵੀ ਕਹਿੰਦੇ ਮਾਣ ਤਾਨ ਕਰ ਦਿਆਂਗੇ। ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਖਰੀਦੋ। ਬਾਈ ਇੱਕ ਵਾਰੀ ਬੋਲਿਓ ਨੰਬਰ ਦੁਬਾਰਾ।
9685 ਜੀ।
ਹਾਂਜੀ।
69970।
ਹਾਂਜੀ, ਇਸ ਨੰਬਰ ਤੇ ਸੰਪਰਕ ਕਰਕੇ ਬਾਈ ਜੀ ਹੁਣ ਕਨੈਕਟ ਕਰ ਲਓ। ਓਕੇ ਬਾਈ, ਸਤਿ ਸ਼੍ਰੀ ਅਕਾਲ।